ਮੁਨਸ਼ੀ ਪ੍ਰੇਮਚੰਦ ਜੀ ਉਹਨਾਂ ਨੂੰ ਪੜ੍ਹ ਰਿਹਾ ਸੀ ਤੇ ਉਹਨਾਂ ਨੇ ਬੜੀ ਸੋਹਣੀ ਗੱਲ ਕੀਤੀ ਹੈ ਕਿ ਜਿਹੜੀ ਸਾਡੀ ਸੁੰਦਰਤਾ ਹੁੰਦੀ ਹੈ, ਉਹਨੂੰ ਕਿਸੇ ਗਹਿਣੇ ਦੀ ਜ਼ਰੂਰਤ ਨਹੀਂ ਹੁੰਦੀ। ਔਰ ਜਿਹੜਾ ਸਾਡਾ ਕੋਮਲ ਭਾਵ ਹੁੰਦੇ ਨੇ, ਸਾਡੇ ਅਹਿਸਾਸ ਹੁੰਦੇ ਨੇ, ਤੇ ਜਿਹੜੀ ਸਾਡੇ ਹਿਰਦੇ ਦੀ ਕੋਮਲਤਾ ਵਾ, ਉਹ ਇੰਨੀ ਕੋਮਲ ਤੇ ਇੰਨੀ ਸੁੰਦਰ ਹੁੰਦੀ ਆ ਕਿ ਉਹ ਕਿਸੇ ਵੀ ਗਹਿਣੇ ਦਾ ਭਾਰ ਹੀ ਨਹੀਂ ਉਠਾ ਸਕਦੀ। ਮਨੁੱਖ ਹੋ ਕੇ ਤੇ ਰੁੱਖ ਹੀ ਵੱਢ ਵੱਢ ਸੁੱਟੀ ਜਾਵਾਂਗੇ ਤੇ ਰੁੱਖਾਂ ਨੂੰ ਲਾਉਂਦੇ ਨਹੀਂ, ਅਹਿਸਾਸ ਨਹੀਂ ਕਰਦੇ, ਤੇ ਬਹੁਤ ਔਖਾ ਕੰਮ ਆ।
ਉਹਨਾਂ ਦਾ।
ਉਹਨਾਂ ਜਦੋਂ ਸੱਚ ਦੇ ਬਾਰੇ ਉਹ ਦੱਸਿਆ, ਪੜ੍ਹਾਇਆ, ਤੇ ਕਈ ਦਿਨ ਲੰਘ ਗਏ ਤੇ ਬੱਚੇ ਦੂਸਰੇ ਸਬਕ ਨੂੰ ਕਾਹਲੇ ਸੀ, ਤੇ ਉਹ ਜਿਹੜਾ ਯੁਧਿਸ਼ਠਰ ਸੀ ਉਹ ਇੱਕ ਹੀ ਆਪਣੇ ਪਾਠ ਤੋਂ ਪੂਰਾ ਅੱਗੇ ਨਹੀਂ ਜਾ ਸਕਿਆ। ਔਰ ਫਿਰ ਸ਼ੱਕ ਹੋਇਆ ਦਰੋਣਾਚਾਰੀਆ ਨੂੰ ਕਿ ਇਹ ਕਿਤੇ ਮੰਦਬੁੱਧੀ ਤਾਂ ਨਹੀਂ, ਤੇ ਜੇ ਤੁਸੀਂ ਅੱਜ ਇਸ ਇਮਤਿਹਾਨ ਚੋਂ ਫੇਲ ਹੋ ਜਾਂਦੇ ਤੇ ਤੁਸੀਂ ਸਵਰਗ ਦੇ ਵਿੱਚ ਨਹੀਂ ਸੀ ਆ ਸਕਦੇ। ਦੋਸਤੋ, ਮੈਂ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਕਰਦਾ ਜਿਹੜੀ ਮੈਂ ਤੁਹਾਡੇ ਨਾਲ ਇਹ ਕਹਾਣੀ ਸਾਂਝੀ ਕੀਤੀ ਆ, ਕਿਉਂਕਿ ਇਹ ਕਥਾਵਾਂ ਨਹੀਂ, ਇਹ ਗਥਾਵਾਂ ਨੇ। ਅੱਜ ਸਾਡੇ ਬੱਚਿਆਂ ਨੂੰ, ਸਾਡੇ ਸਮਾਜ ਨੂੰ ਚੰਗੇ ਇਨਸਾਨਾਂ ਦੀ ਬਹੁਤ ਲੋੜ ਆ। ਤੁਸੀਂ ਚੰਗੇ ਇਨਸਾਨ ਬਣੋ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਸਾਰਿਆਂ ਦਾ। ਦੋਸਤੋ, ਜਿੱਥੇ ਜਿੱਥੇ ਵੀ ਦੇਸ਼ ਵਿਦੇਸ਼ 'ਚ ਮੈਨੂੰ ਵੇਖ ਰਹੇ ਜੇ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਪ੍ਰਣਾਮ, ਨਮਸਕਾਰ। ਜਿਉਂਦੇ ਰਹੋ, ਵਸਦੇ ਰਹੋ, ਮੈਂ ਤੁਹਾਡੇ ਲਈ ਦੁਆ ਕਰਦਾ ਇਹੀ। ਤੇ ਦੋਸਤੋ, ਅੱਜ ਦੀ ਜਿਹੜੀ ਮੈਂ ਤੁਹਾਡੇ ਨਾਲ ਲੱਗਾ ਸਾਂਝ ਪਾਉਣ, ਇਹ ਮੈਨੂੰ ਇਹ ਆ ਵੀ ਮੈਂ ਤੁਹਾਡੇ ਨਾਲ ਇਹ ਸਾਂਝ ਰਾਹੀਂ ਛੋਟੀਆਂ ਛੋਟੀਆਂ ਨਿੱਕੀਆਂ ਨਿੱਕੀਆਂ ਗੱਲਾਂ ਕਰਦਾ। ਇਹਨਾਂ ਗੱਲਾਂ ਦੇ ਵਿੱਚ ਹੋ ਸਕਦਾ ਕੋਈ ਮੈਸੇਜ ਵੀ ਹੋਵੇ ਜਾਂ ਗੱਲਬਾਤ ਜਿਹੜੀ ਆ ਉਹ ਉਹ ਸਿਰਫ ਇੱਕ ਹੁੰਦੀ ਆ ਕਿ ਅਸੀਂ ਇੱਕ ਦੂਜੇ ਨਾਲ ਸੰਬੰਧ ਬਣਾ ਸਕੀਏ, ਇੱਕ ਸੰਪਰਕ ਬਣਾ ਸਕੀਏ। ਤੇ ਮੈਂ ਮੁਨਸ਼ੀ ਪ੍ਰੇਮਚੰਦ ਜੀ ਉਹਨਾਂ ਨੂੰ ਪੜ੍ਹ ਰਿਹਾ ਸੀ ਤੇ ਉਹਨਾਂ ਨੇ ਬੜੀ ਸੋਹਣੀ ਗੱਲ ਕੀਤੀ ਹੈ ਕਿ ਜਿਹੜੀ ਸਾਡੀ ਸੁੰਦਰਤਾ ਹੁੰਦੀ ਹੈ, ਉਹਨੂੰ ਕਿਸੇ ਗਹਿਣੇ ਦੀ ਜ਼ਰੂਰਤ ਨਹੀਂ ਹੁੰਦੀ। ਔਰ ਜਿਹੜਾ ਸਾਡਾ ਕੋਮਲ ਭਾਵ ਹੁੰਦੇ ਨੇ, ਸਾਡੇ ਅਹਿਸਾਸ ਹੁੰਦੇ ਨੇ, ਤੇ ਜਿਹੜੀ ਸਾਡੇ ਹਿਰਦੇ ਦੀ ਕੋਮਲਤਾ ਵਾ, ਉਹ ਇੰਨੀ ਕੋਮਲ ਤੇ ਇੰਨੀ ਸੁੰਦਰ ਹੁੰਦੀ ਆ ਕਿ ਉਹ ਕਿਸੇ ਵੀ ਗਹਿਣੇ ਦਾ ਭਾਰ ਹੀ ਨਹੀਂ ਉਠਾ ਸਕਦੀ। ਗਹਿਣਾ ਪਾਉਣਾ ਤਾਂ ਬੜੀ ਦੂਰ ਦੀ ਗੱਲ ਆ। ਤੇ ਦੋਸਤੋ, ਜਿਹੜਾ ਸਾਡਾ ਗਹਿਣਾ ਵਾ ਜ਼ਿੰਦਗੀ ਦਾ, ਉਹ ਆ ਸਾਡਾ ਜੋ ਅਸੀਂ ਸਿੱਖਦੇ ਹਾਂ ਚੰਗੀਆਂ ਚੀਜ਼ਾਂ, ਸਾਡੇ ਅਹਿਸਾਸ ਤੇ ਸਾਡੀ ਕਿਸੇ ਪ੍ਰਤੀ ਜਿਹੜੀ ਆ, ਅਸੀਂ ਉਹਨੂੰ ਕਹਿ ਸਕਦੇ ਹਾਂ ਵੀ ਤਰਸ ਆਉਂਦਾ। ਜਦੋਂ ਗੁਰੂ ਸਾਹਿਬ ਕਹਿੰਦੇ ਤਰਸ ਭਇਆ ਮੈਂ ਰਹਿਮਤ ਹੋਈ, ਜਿੰਨਾ ਚਿਰ ਸਾਡੇ ਅੰਦਰ ਤਰਸ ਦੀ ਭਾਵਨਾ ਨਹੀਂ ਆਉਂਦੀ, ਚਾਹੇ ਉਹ ਇਨਸਾਨਾਂ ਪ੍ਰਤੀ ਆ, ਚਾਹੇ ਹਵਾਨਾਂ ਪ੍ਰਤੀ ਆ, ਚਾਹੇ ਪ੍ਰਕਿਰਤੀ ਪ੍ਰਤੀ ਆ, ਅਸੀਂ ਇਹਨਾਂ ਚੀਜ਼ਾਂ ਨੂੰ ਸੰਭਾਲਦੇ ਨਹੀਂ ਗੇ, ਤੇ ਓਨਾ ਚਿਰ ਔਖਾ ਕੰਮ ਆ। ਜੇ ਅਸੀਂ ਮਨੁੱਖ ਹੋ ਕੇ ਤੇ ਰੁੱਖ ਹੀ ਵੱਢ ਵੱਢ ਸੁੱਟੀ ਜਾਵਾਂਗੇ ਤੇ ਰੁੱਖਾਂ ਨੂੰ ਲਾਉਂਦੇ ਨਹੀਂ, ਇਹਨਾਂ ਦਾ ਅਹਿਸਾਸ ਨਹੀਂ ਕਰਦੇ, ਤੇ ਬਹੁਤ ਔਖਾ ਕੰਮ ਆ। ਇਸ ਕਰਕੇ ਜਿਹੜੀ ਸੁੰਦਰਤਾ ਵਾ, ਉਹ ਸਾਡੇ ਜਿਹੜੀ ਆ ਉਹ ਸਾਡੇ ਭਾਵਾਂ ਦੀ ਆ, ਸਾਡੇ ਸੋਚਣ ਦੀ ਆ, ਸਾਡੀ ਸੋਚ ਦੀ ਆ। ਔਰ ਸੋਚ ਦੀ ਸੁੰਦਰਤਾ ਦਾ ਗਹਿਣਾ ਆਪਦੇ ਗਲੇ ਹਮੇਸ਼ਾ ਪਾ ਕੇ ਰੱਖੋ। ਸਾਡੇ ਸ਼ਾਇਰ ਆ ਗੁਲਜ਼ਾਰ ਸਾਹਿਬ, ਉਹ ਬੜੀ ਸੋਹਣੀ ਗੱਲ ਕਰਦੇ ਆ। ਉਹ ਕਹਿੰਦੇ ਕਿ ਰਿਸ਼ਤਿਆਂ 'ਚ ਜ਼ਬਰਦਸਤੀ ਚੰਗੀ ਨਹੀਂ ਹੁੰਦੀ।
ਜਿਹਨੂੰ ਜਿੱਥੇ ਹੀ ਸਕੂਨ ਮਿਲੇ ਉਹਨੂੰ ਉੱਥੇ ਹੀ ਛੱਡ ਦੇਣਾ ਚਾਹੀਦਾ। ਬਹੁਤ ਜ਼ਿਆਦਾ ਕਿਸੇ ਦੇ ਨਾਲ ਕਾਹਲੀ ਨਹੀਂ ਕਰਨੀ ਚਾਹੀਦੀ, ਬਹੁਤ ਜ਼ਿਆਦਾ ਕਿਸੇ ਦੇ ਨਾਲ ਤਰਲੇ ਮਿੰਨਤਾਂ ਨਹੀਂ ਕਰਨੀਆਂ ਚਾਹੀਦੀਆਂ। ਜਿੱਥੇ ਪ੍ਰੇਮ ਆ ਉਹ ਪ੍ਰੇਮ ਹੀ ਆ, ਅਤੇ ਜਿਹੜਾ ਪ੍ਰੇਮ ਆ ਉਹ ਸੱਚ ਦੀ ਭਾਸ਼ਾ ਨੂੰ ਸਮਝਦਾ। ਅਤੇ ਮਹਾਂਭਾਰਤ ਦੇ ਵਿੱਚ ਇੱਕ ਬੜੀ ਪਿਆਰੀ ਇੱਕ ਆਉਂਦੀ ਹੈ ਚੀਜ਼ ਕਿ ਜਦੋਂ ਪਾਂਡਵ ਅਤੇ ਇਹ ਜਿਹੜੇ ਇਹ ਯੁਧਿਸ਼ਠਰ ਭਰਾ, ਕੌਰਵ ਅਤੇ ਪਾਂਡਵ, ਜਦੋਂ ਦਰੋਣਾਚਾਰੀਆ ਤੋਂ ਸਿੱਖਿਆ ਲੈ ਰਹੇ ਸੀ ਸ਼ਾਸਤਰਾਂ ਦੀ ਅਤੇ ਸ਼ਸਤਰ ਦੀ, ਅਤੇ ਉਦੋਂ ਦਰੋਣਾਚਾਰੀਆ ਸਾਰਿਆਂ ਨੂੰ ਇੱਕ ਪਾਠ ਦਿੰਦੇ ਸੀ, ਅਤੇ ਉਹ ਬਹੁਤ ਜਿਹੜਾ ਯੁਧਿਸ਼ਠਰ ਸੀ ਉਹਨੂੰ ਸਮਝਦੇ ਸੀ ਕਿ ਦਰੋਣਾਚਾਰੀਆ ਸਮਝਦੇ ਸੀ ਵੀ ਇਹ ਮੇਰਾ ਸਭ ਤੋਂ ਵਧੀਆ ਜਿਹੜਾ ਵਾ ਸ਼ਾਗਿਰਦ ਆ, ਚੇਲਾ ਵਾ। ਅਤੇ ਉਹਨਾਂ ਜਦੋਂ ਸੱਚ ਦੇ ਬਾਰੇ ਦੱਸਿਆ, ਪੜ੍ਹਾਇਆ, ਅਤੇ ਕਈ ਦਿਨ ਲੰਘ ਗਏ ਅਤੇ ਬੱਚੇ ਦੂਸਰੇ ਸਬਕ ਨੂੰ ਕਾਹਲੇ ਸੀ, ਅਤੇ ਉਹ ਜਿਹੜਾ ਯੁਧਿਸ਼ਠਰ ਸੀ ਉਹ ਇੱਕ ਹੀ ਆਪਣੇ ਪਾਠ ਤੋਂ ਪੂਰਾ ਅੱਗੇ ਨਹੀਂ ਜਾ ਸਕਿਆ। ਔਰ ਫਿਰ ਸ਼ੱਕ ਹੋਇਆ ਦਰੋਣਾਚਾਰੀਆ ਨੂੰ ਕਿ ਇਹ ਕਿਤੇ ਮੰਦਬੁੱਧੀ ਤਾਂ ਨਹੀਂ। ਔਰ ਉਹਨਾਂ ਨੇ ਉਹਨੂੰ ਯੁਧਿਸ਼ਠਰ ਨੂੰ ਪੁੱਛਿਆ, ਯੁਧਿਸ਼ਠਰ ਕੀ ਗੱਲ ਆ, ਤੂੰ ਅਟਕ ਕਿਉਂ ਗਿਆ ਇਸ ਸਬਕ 'ਤੇ? ਉਹ ਕਹਿੰਦਾ, ਗੁਰੂ ਜੀ ਮੈਨੂੰ ਅਜੇ ਤੱਕ ਸੱਚ ਦੀ ਜਿਹੜੀ ਪਰਿਭਾਸ਼ਾ ਉਹ ਸਮਝ ਨਹੀਂ ਆਈ, ਔਰ ਜਿੰਨਾ ਚਿਰ ਮੈਂ ਇਹਨੂੰ ਸਮਝ ਨਹੀਂ ਲੈਂਦਾ, ਪੂਰੀ ਤਰ੍ਹਾਂ ਅਪਣਾ ਨਹੀਂ ਲੈਂਦਾ ਜਿਹੜਾ ਤੁਸੀਂ ਮੈਨੂੰ ਸਬਕ ਦਿੰਦੇ ਜੇ, ਉਨੀ ਦੇਰ ਤੱਕ ਮੈਂ ਅੱਗੇ ਨਹੀਂ ਜਾ ਸਕਦਾ। ਅਤੇ ਫਿਰ ਗੁਰੂ ਦਰੋਣਾਚਾਰੀਆ ਜਿਹੜੇ ਉਹਨਾਂ ਨੂੰ ਪਤਾ ਲੱਗਾ ਕਿ ਮੰਦਬੁੱਧੀ ਨਹੀਂ, ਅਸਲ ਦੇ ਵਿੱਚ ਬਹੁਤ ਜ਼ਿਆਦਾ ਹਿਰਦੇ ਦਾ ਸਾਫ਼ ਪਵਿੱਤਰ ਆ, ਉਹਨੇ ਸਿੱਖਣ ਦੀ ਜਿਹੜੀ ਇਹਦੀ ਚਾਹਤ ਆ ਉਹ ਬੜੀ ਪੀਕ 'ਤੇ ਆ। ਫਿਰ ਉਹਨਾਂ ਯੁਧਿਸ਼ਠਰ ਨੂੰ ਕਿਹਾ ਕਿ ਤੁਸੀਂ ਯੁਧਿਸ਼ਠਰ ਜਦੋਂ ਤੁਸੀਂ ਇਹ ਪਹਿਲਾ ਸਬਕ ਪੜ੍ਹ ਲਿਆ ਫਿਰ ਤੁਹਾਨੂੰ ਅਗਲੇ ਸਬਕਾਂ ਦੀ ਸ਼ਾਇਦ ਲੋੜ ਹੀ ਨਾ ਪਵੇ, ਕਿਉਂਕਿ ਜਿਹੜਾ ਸਿੱਖਣ ਦਾ ਸੀ ਉਹ ਤਰੀਕਾ ਯੁਧਿਸ਼ਠਰ ਜੀ ਦਾ ਉਹ ਕਮਾਲ ਸੀ। ਫਿਰ ਕਹਿੰਦੇ ਜਦੋਂ ਅਖੀਰ ਦੇ ਵਿੱਚ ਇਹ ਸਾਰੇ ਭਰਾ ਮਹਾਂਭਾਰਤ ਦਾ ਜੰਗ ਖਤਮ ਹੋ ਜਾਂਦਾ, ਬੜੀਆਂ ਇਹ ਤੋਂ ਬਾਅਦ ਕਹਾਣੀਆਂ ਹੁੰਦੀਆਂ, ਅਤੇ ਇਹ ਜਾ ਰਹੇ ਸੀ ਸਵਰਗ ਨੂੰ, ਅਤੇ ਸਾਰੇ ਹੀ ਰਸਤੇ 'ਚ ਸਾਰੇ ਭਰਾ ਇੱਕ ਇੱਕ ਕਰਕੇ ਗਲ ਸੜ ਗਏ ਰਸਤਿਆਂ ਦੀ। ਕਿਸੇ ਨੇ ਭੁੱਖ ਨਾ ਬਰਦਾਸ਼ਤ ਹੋਈ, ਕਿਸੇ ਤੋਂ ਪਿਆਸ ਨਾ ਬਰਦਾਸ਼ਤ ਹੋਈ, ਕਿਸੇ ਤੋਂ ਤੁਰਿਆ ਨਾ ਗਿਆ, ਪਰ ਯੁਧਿਸ਼ਠਰ ਅਤੇ ਯੁਧਿਸ਼ਠਰ ਦਾ ਕੁੱਤਾ ਲਗਾਤਾਰ ਤੁਰਦੇ ਗਏ ਔਰ ਇਹਨਾਂ ਨੇ ਸਵਰਗ ਦੇ ਦਰਵਾਜ਼ੇ ਤੱਕ, ਜਿਹੜੀ ਮਹਾਂਭਾਰਤ ਦੀ ਕਥਾ ਵਾ ਜਿਹੜੀ ਮੈਂ ਪੜ੍ਹੀ ਉਹਦੇ 'ਚ ਆਉਂਦਾ, ਇਹਨਾਂ ਸਵਰਗ ਦੇ ਦਰਵਾਜ਼ੇ ਤੱਕ ਸਫ਼ਰ ਕੀਤਾ। ਔਰ ਹੈਰਾਨ ਸੀ ਯੁਧਿਸ਼ਠਰ ਵੀ ਕਿ ਜਿੱਥੇ ਮੇਰੇ ਭਰਾ ਵੀ ਜਿਹੜੀ ਉਹਨਾਂ ਦੀ ਪ੍ਰਤਿਸ਼ਠਾ ਸੀ, ਉਹਨਾਂ ਦੀ ਸ਼ਰਧਾ ਸੀ, ਉਹਨਾਂ ਦੀ ਭਾਵਨਾ ਸੀ ਮੇਰੇ ਪ੍ਰਤੀ, ਅਤੇ ਉਹ ਵੀ ਪਿੱਛੇ ਰਾਹ ਦੇ ਵਿੱਚ ਹੀ ਰਹਿ ਗਿਆ, ਪਰ ਇੱਕ ਜਾਨਵਰ ਆ ਜਿਹਦਾ ਸੰਬੰਧ ਮੇਰੇ ਨਾਲ ਇੱਥੋਂ ਇੰਨਾ ਜ਼ਿਆਦਾ ਵਾ ਕਿ ਇਹਨੇ ਮੇਰਾ ਸਾਥ ਕਿਸੇ ਕੀਮਤ 'ਤੇ ਵੀ ਨਹੀਂ ਛੱਡਿਆ, ਹੌਸਲਾ ਨਹੀਂ ਛੱਡਿਆ, ਔਰ ਇਹ ਮੇਰੇ ਨਾਲ ਹੀ ਸਵਰਗ ਦੇ ਦਰਵਾਜ਼ੇ ਤੱਕ ਪਹੁੰਚ ਗਿਆ।
ਉਹ ਸਵਰਗ ਦੇ ਦਰਵਾਜ਼ੇ 'ਤੇ ਕਹਿੰਦੇ ਜਾ ਕੇ ਜਦੋਂ ਉਹਦੇ ਲਈ ਖੋਲ੍ਹਣ ਲੱਗਾ ਦਵਾਰਪਾਲ ਦਰਵਾਜ਼ਾ, ਤੇ ਉਹਨੇ ਕੁੱਤਾ ਵੇਖ ਕੇ ਕਿਹਾ ਕਿ ਯੁਧਿਸ਼ਠਰ, ਇਹ ਸਵਰਗ ਕੁੱਤਿਆਂ ਲਈ ਨਹੀਂ ਗਾ, ਵੀ ਤੁਸੀਂ ਆ ਸਕਦੇ ਜੇ, ਕੁੱਤਾ ਨਹੀਂ ਆ ਸਕਦਾ। ਤੇ ਯੁਧਿਸ਼ਠਰ ਨੇ ਫਿਰ ਕਿਹਾ ਵੀ ਜੇ ਕੁੱਤਾ ਨਹੀਂ ਆ ਸਕਦਾ ਤੇ ਮੈਂ ਵੀ ਨਹੀਂ ਆ ਸਕਦਾ, ਮੈਨੂੰ ਵੀ ਲੋੜ ਨਹੀਂ ਇਹੋ ਜਿਹੇ ਸਵਰਗ ਦੀ ਜਿੱਥੇ ਮੇਰੀ ਦੋਸਤੀ ਦਾ ਸੱਚ ਆ, ਜਿਹਨੇ ਮੇਰਾ ਇੰਨਾ ਸਾਥ ਦਿੱਤਾ ਤੇ ਮੈਂ ਉਹਦੇ ਤੋਂ ਬਗੈਰ ਸਵਰਗ ਚੱਲ ਜਾ, ਇਹ ਕਦੇ ਹੋ ਹੀ ਨਹੀਂ ਸਕਦਾ। ਤੇ ਫਿਰ ਕਹਿੰਦੇ ਆ ਕਿ ਉਸ ਟਾਈਮ ਜਿਹੜੇ ਦੇਵਤੇ ਸੀ ਸਾਰੇ ਉਹ ਪ੍ਰਗਟ ਹੋਏ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਕੁੱਤਾ ਵਾ ਇਹ ਵਿਸ਼ਨੂੰ ਭਗਵਾਨ ਆ, ਤੇ ਜੇ ਤੁਸੀਂ ਅੱਜ ਇਸ ਇਮਤਿਹਾਨ 'ਚੋਂ ਫੇਲ ਹੋ ਜਾਂਦੇ ਤੇ ਤੁਸੀਂ ਸਵਰਗ ਦੇ ਵਿੱਚ ਨਹੀਂ ਸੀ ਆ ਸਕਦੇ। ਦੋਸਤੋ, ਮੈਂ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਕਰਦਾ ਜਿਹੜੀ ਮੈਂ ਤੁਹਾਡੇ ਨਾਲ ਇਹ ਕਹਾਣੀ ਸਾਂਝੀ ਕੀਤੀ ਆ, ਕਿਉਂਕਿ ਇਹ ਕਥਾਵਾਂ ਨਹੀਂ, ਇਹ ਗਥਾਵਾਂ ਨੇ। ਤੇ ਮਹਾਭਾਰਤ ਦੇ ਵਿੱਚ ਬਹੁਤ ਕੁਝ ਵਾਪਰਿਆ ਸੀ, ਹੋ ਸਕਦਾ ਮਹਾਭਾਰਤ ਹੋਇਆ ਹੋਵੇ ਜਾਂ ਨਾ ਹੋਇਆ ਹੋਵੇ, ਮੈਂ ਇਸ ਬਹਿਸ ਦੇ ਵਿੱਚ ਵੀ ਨਹੀਂ ਪੈਣਾ ਚਾਹੁੰਦਾ। ਪਰ ਮੈਂ ਇੱਕ ਜਿਹੜੀ ਇਸ ਚੀਜ਼ ਨੂੰ ਸਮਝਾਉਣ ਦੀ ਆ ਜਿਹੜੀ ਚੀਜ਼ ਆ, ਉਹ ਗੱਲ ਮੈਂ ਤੁਹਾਡੇ ਨਾਲ ਕੀਤੀ ਆ। ਤੇ ਇਹ ਸੀ ਮਤਲਬ ਸੱਚ ਨੂੰ ਦਰਸਾਉਂਦੀ ਇੱਕ ਗਾਥਾ, ਜਿਹਨੇ ਬਹੁਤ ਹੀ ਸੋਹਣੇ ਸ਼ਬਦ ਨੇ, ਜਿਹਦੇ ਬਹੁਤ ਪਿਆਰੀ ਇਹ ਚੀਜ਼ ਲਿਖੀ ਗਈ ਆ। ਜੇ ਇਹ ਸਮਝਣਾ ਹੋਵੇ ਤੇ ਇਹਦੇ ਵਿੱਚ ਬਹੁਤ ਵੱਡਾ ਮੈਸੇਜ ਆ ਜਿਹੜਾ ਸਾਡੇ ਵਾਸਤੇ ਆ ਛੁਪਿਆ ਹੋਇਆ। ਅਸੀਂ ਕਹਿ ਤੇ ਦਿੰਦੇ ਆ ਮੈਂ ਸੱਚ ਬੋਲਦਾ, ਮੈਂ ਇਹ ਕਰਦਾ, ਮੇਰਾ ਪਿਆਰ ਸੱਚ ਆ, ਮੇਰਾ ਉਹ ਆ, ਪਰ ਨਹੀਂ, ਸੱਚ ਦੇ ਅਰਥ ਕਿਤੇ ਹੋਰ ਹੀ ਆ। ਕਿਉਂਕਿ ਕਲਯੁੱਗ ਆ, ਇਹਦਾ ਇਹ ਜ਼ਮਾਨਾ ਵਾ, ਇਹਦੇ ਵਿੱਚ ਜਿਹੜਾ ਸੱਚ ਆ ਉਹ ਤਾਂ ਮੈਨੂੰ ਲੱਗਦਾ ਕਿ ਕਹਿੰਦੇ ਕਿ ਜਿੰਨੇ ਚਿਰ ਨੂੰ ਸੱਚ ਆਪਦੀ ਪੈਰ ਦੀ ਜੁੱਤੀ ਪਾਉਂਦਾ, ਉਨੇ ਚਿਰ ਨੂੰ ਝੂਠ ਪੂਰੀ ਦੁਨੀਆ ਦਾ ਚੱਕਰ ਲਾ ਆਉਂਦਾ। ਅੱਜ ਜਿਹੜਾ ਬੋਲਬਾਲਾ ਵਾ, ਜਿਸ ਤਰੀਕੇ ਦੇ ਹਾਲਾਤ ਬਣੇ ਪਏ ਆ, ਅਸੀਂ ਮੈਂ ਤਾਂ ਇਹੋ ਹੀ ਕਹੂੰਗਾ ਕਿ ਆਪਦੇ ਬੱਚਿਆਂ ਨੂੰ ਉਹਨਾਂ ਨੂੰ ਸਿਖਾਓ ਤੇ ਉਹ ਇਹੋ ਜਿਹਾ ਸਿੱਖਣ ਕਿ ਉਹਨਾਂ ਦੇ ਵਿੱਚ ਜਿਹੜੀ ਭਾਵਨਾ ਵਾ ਉਹ ਸਾਡੀ ਜਿਹੜੀ ਮਾਣ ਆ, ਉਹਨਾਂ ਦੀ ਪ੍ਰਤਿਸ਼ਠਾ, ਉਹਨਾਂ ਦੀ ਅੰਦਰ ਦੀ ਜਿਹੜੀ ਭਾਵਨਾ ਵਾ, ਉਹ ਜੇ ਉਹਨੂੰ ਕੋਈ ਸਹਾਰਾ ਦੇ ਸਕਦਾ ਤੇ ਉਹ ਇੱਕ ਸੱਚਾਈ ਆ। ਸੱਚੇ ਹੋਣਾ ਜ਼ਿੰਦਗੀ 'ਚ ਬਹੁਤ ਔਖਾ ਵਾ, ਔਰ ਸੱਚੇ ਬੰਦੇ ਤੋਂ ਸਾਰੇ ਡਰਦੇ ਆ, ਕਿਉਂਕਿ ਸੱਚਾ ਬੰਦਾ ਕੋਈ ਇੰਨਾ ਬਲਵਾਨ ਸਰੀਰ ਤੋਂ ਬਲਵਾਨ ਨਾ ਵੀ ਹੋਵੇ ਕੋਈ ਫਰਕ ਨਹੀਂ ਪੈਂਦਾ, ਪਰ ਉਹਦੀ ਗੱਲ ਕਹਿਣ ਸਾਰੇ ਡਰਦੇ ਆ ਕਿ ਇਸ ਬੰਦੇ ਨੇ ਕਿਸੇ ਦਾ ਝੂਠਾ ਪੱਖ ਨਹੀਂ ਲੈਣਾ। ਤੇ ਸਾਡੀ ਹੀ ਜ਼ਿੰਦਗੀ 'ਚ ਸਾਡੇ ਸਾਰੇ ਪੱਖ ਹੀ ਝੂਠੇ ਆ, ਸਾਡੇ ਸਾਰੇ ਰਿਸ਼ਤੇ ਹੀ ਜਿਹੜੇ ਆ। ਇਸੇ ਕਰਕੇ ਤੇ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਜੈਜਾਵੰਤੀ ਰਾਗ ਦੇ ਵਿੱਚ ਉਹਨਾਂ ਦੀ ਜਿਹੜੀ ਬਾਣੀ ਆ ਅਸੀਂ ਪੜ੍ਹਦੇ ਆ ਤੇ ਉਹ ਕਿੰਨੀ ਵੈਰਾਗਮਈ ਆ। ਉਹਦੇ ਵਿੱਚ ਉਹ ਜੀ ਸਮ- ਸਮਝਾਉਂਦੇ ਆ ਕਿ ਜਿਹੜੀ ਇਹ ਸੰਸਾਰ ਆ, ਜਿਹੜੀ ਪਤਨੀ ਆ ਜਿਹੜੀ ਤੁਹਾਨੂੰ ਬਹੁਤ ਪਿਆਰ ਕਰਦੀ ਆ, ਜਦੋਂ ਤੁਸੀਂ ਮਰ ਜਾਂਦੇ ਜੀ ਤੇ ਉਹਨੂੰ ਹੀ ਫਿਰ ਤੁਸੀਂ ਪ੍ਰੇਤ ਜਾਪਣ ਲੱਗ ਪੈਂਦੇ ਜੀ। ਜਿਹੜੇ ਤੁਹਾਡੇ ਬੱਚੇ ਆ ਇੱਕ ਪਲ ਤੁਹਾਡੇ ਤੋਂ ਬਿਨਾਂ ਨਹੀਂ ਰਹਿੰਦੇ, ਪਰ ਉਹ ਇੱਕ ਦਿਨ ਵੀ ਤੁਹਾਨੂੰ ਆਪਦੇ ਘਰ ਨਹੀਂ ਰੱਖਦੇ ਮੁੜ ਕੇ, ਕਿਉਂਕਿ ਉਹਨਾਂ ਨੂੰ ਹੁੰਦਾ ਕਿ ਫਟਾਫਟ ਇਹਨੂੰ ਸ਼ਮਸ਼ਾਨ ਘਾਟ ਹੀ ਪਹੁੰਚਾ ਦਈਏ। ਇਹੋ ਹੀ ਜ਼ਿੰਦਗੀ ਦਾ ਸੱਚ ਆ ਦੋਸਤੋ। ਇਹੋ ਹੀ ਜਿਹੜੀਆਂ ਮੇਰੀਆਂ ਗੱਲਾਂ ਸਵੇਰ ਦੀਆਂ ਮੈਂ ਤੁਹਾਡੇ ਨਾਲ ਕਰਦਾ।
ਇਹ ਮੈਨੂੰ ਇਹੋ ਹੁੰਦਾ ਕਿ ਆਪਾਂ ਦਸ ਮਿੰਟ ਬਹਿ ਕੇ, ਦੋ ਮਿੰਟ ਬਹਿ ਕੇ ਮੈਂ ਤੁਹਾਡੇ ਨਾਲ ਜਿਹੜੀਆਂ ਇਸ ਆਪਦੇ ਚੈਨਲ ਦੇ ਥਰੂ ਆਪਦੀ ਗੱਲ ਤੁਹਾਡੇ ਤੱਕ ਪਹੁੰਚਾ ਸਕਾਂ, ਆਪਦੇ ਦਿਲ ਦੀ ਗੱਲ ਕਰ ਸਕਾਂ। ਦੋਸਤੋ, ਗੁਲਜ਼ਾਰ ਸਾਹਿਬ ਦੀ ਸ਼ਾਇਰੀ ਦੇ ਹੀ ਬੜੇ ਪਿਆਰੇ ਸ਼ਬਦ ਆ ਕਿ ਅਸੀਂ ਆਪਦੀ ਉਮਰ ਉਮਰ ਨਿਕਾਲ ਦੀ ਮੈਂਨੇ ਦੂਸਰੋਂ ਕੇ ਨੁਕਸ ਨਿਕਾਲਤੇ ਨਿਕਾਲਤੇ ਕਭੀ ਖੁਦ ਕੋ ਤਰਾਸ਼ਾ ਹੀ ਨਹੀਂ। ਅਸੀਂ ਦੂਜਿਆਂ ਦੇ ਨੁਕਸ ਕੱਢਦਿਆਂ ਕੱਢਦਿਆਂ ਆਪਦੀ ਜ਼ਿੰਦਗੀ ਜਿਹੜੀ ਆ ਸਾਰੀ ਜ਼ਾਇਆ ਕਰ ਲੈਂਦੇ ਹਾਂ ਅਤੇ ਖੁਦ ਨੂੰ ਅਸੀਂ ਕਦੀ ਵੀ ਤਰਾਸ਼ਦੇ ਨਹੀਂ। ਅਤੇ ਇੱਕ ਚੰਗੇ ਮੂਰਤੀਕਾਰ ਵਾਂਗੂ ਜੇ ਅਸੀਂ ਖੁਦ ਨੂੰ ਤਰਾਸ਼ਦੇ, ਸ਼ਾਇਦ ਕਿਤੇ ਫਰਿਸ਼ਤੇ ਹੋ ਜਾਂਦੇ। ਇਹ ਸੀ ਦੋਸਤੋ ਮੇਰੀ ਅੱਜ ਦੀ ਸਾਂਝ, ਜਿਹਦੇ ਵਿੱਚ ਇੱਕ ਮੁਹੱਬਤ ਦਾ ਪੈਗਾਮ ਆ, ਇੱਕ ਮੇਰੇ ਵੱਲੋਂ ਸਾਰਿਆਂ ਨੂੰ ਜਿਹੜੀ ਮੇਰੀ ਗੱਲਬਾਤ ਹੁੰਦੀ ਆ ਉਹਦਾ ਹੁੰਦਾ ਕਿ ਬੱਚੇ ਸੁਣਨ, ਕੋਈ ਵੀ ਜਿੰਨਾ ਉਹਨਾਂ ਨੂੰ ਚੰਗੀ ਲੱਗੇ, ਔਰ ਮੈਂ ਬੱਚਿਆਂ ਨੂੰ ਕੋਈ ਸੇਧ ਵੀ ਦੇ ਸਕਾਂ ਔਰ ਮੇਰੀ ਗੱਲ ਸੁਣ ਕੇ ਉਹਨਾਂ ਨੂੰ ਕੋਈ ਸਮਝ ਵੀ ਆ ਸਕੇ ਇਹਦਾ ਮੈਸੇਜ ਕੀ ਆ। ਜਦੋਂ ਮੈਂ ਕੋਈ ਗੱਲ ਕਰਦਾ, ਮੈਨੂੰ ਨਹੀਂ ਪਤਾ ਲੱਗਦਾ ਮੈਂ ਕਰਦਾ ਜਾਂਦਾ ਕੀ ਕਰਦਾ ਕੀ ਨਹੀਂ ਕਰਦਾ, ਪਰ ਮੇਰੀ ਕੋਸ਼ਿਸ਼ ਇਹੋ ਹੀ ਹੁੰਦੀ ਆ ਕਿ ਮੈਂ ਆਪਦੇ ਦਿਲ ਦੇ ਭਾਵ ਆ ਜਿਹੜੇ ਉਹ ਤੁਹਾਡੇ ਨਾਲ ਸਾਂਝੇ ਕਰਾਂ ਔਰ ਮੇਰੀ ਜਿਹੜਾ ਮੈਸੇਜ ਆ ਉਹ ਤੁਹਾਨੂੰ ਸਾਰਥਕਤਾ ਦੇ ਚੰਗੀ ਸੋਚ ਦੇ ਰਾਹ ਪਾ ਸਕੇ ਔਰ ਸਾਰਥਕ ਸੋਚ ਆ ਜਿਹੜੀ ਉਹ ਸਾਡੇ ਬੱਚਿਆਂ ਨੂੰ ਮਿਲ ਸਕੇ। ਅੱਜ ਸਾਡੇ ਬੱਚਿਆਂ ਨੂੰ, ਸਾਡੇ ਸਮਾਜ ਨੂੰ ਚੰਗੇ ਇਨਸਾਨਾਂ ਦੀ ਬਹੁਤ ਲੋੜ ਆ। ਤੁਸੀਂ ਚੰਗੇ ਇਨਸਾਨ ਬਣੋ, ਚੰਗੀ ਸੋਚ ਅਪਣਾਓ, ਇਹੋ ਮੇਰਾ ਮੈਸੇਜ ਆ। ਜਿੱਥੇ ਇੱਥੇ ਵੀ ਦੇਸ਼ ਵਿਦੇਸ਼ ਦੇ ਦੋਸਤੋ ਵਸਦੇ ਜੇ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਸਤਿਕਾਰ। ਫਿਰ ਇੱਕ ਵਾਰੀ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਕਿ ਮੈਂ ਤੁਹਾਡੇ ਨਾਲ ਹੋਰ ਪਿਆਰੀਆਂ ਪਿਆਰੀਆਂ ਸਾਂਝਾਂ ਪਾਉਂਦਾ ਰਹਿ ਸਕਾਂ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰਾ ਸਤਿਕਾਰ, ਪਿਆਰ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।